ਬ੍ਰਿਟਿਸ਼ ਕੋਲੰਬੀਆ 'ਚ ਇਸ ਵਕਤ B C G E U ਵੱਲੋਂ ਕੀਤੀ ਜਾ ਰਹੀ ਸਟ੍ਰਾਈਕ ਪਬਲਿਕ ਸੈਕਟਰ ਡਿਸਪਿਊਟ ਦਾ ਇੱਕ ਵੱਡਾ ਇਸ਼ੂ ਬਣਦਾ ਹੋਇਆ ਨਜ਼ਰ ਆ ਰਹੀ ਹੈ। B C G E U ਵੱਲੋਂ ਅੱਜ ਬਾਈ ਅਕਤੂਬਰ ਵਾਲੇ ਦਿਨ ਵੀ ਵੱਖ-ਵੱਖ ਥਾਵਾਂ ਦੇ ਉੱਤੇ ਉਹਨਾਂ ਦੇ ਮੈਂਬਰਸ ਸਟ੍ਰਾਈਕ ਕਰਦੇ ਹੋਏ ਨਜ਼ਰ ਆਏ। ਤੁਹਾਨੂੰ ਦੱਸ ਦਈਏ, ਇਹ ਯੂਨੀਅਨ B C government ਦੇ ਲਗਭਗ ਤੇਤੀ ਹਜ਼ਾਰ ਪਬਲਿਕ ਸਰਵਿਸ ਵਰਕਰਸ ਨੂੰ ਰਿਪਰੈਜ਼ੈਂਟ ਕਰਦੀ ਹੈ, ਜਿਵੇਂ ਕਿ correction officers, sheriff, social service workers ਅਤੇ ਐਡਮਿਨਿਸਟ੍ਰੇਟਿਵ EMPLOYEES। ਇਹਨਾਂ ਦਾ ਕਲੈਕਟਿਵ ਐਗਰੀਮੈਂਟ ਮਾਰਚ ਇਕੱਤੀ ਦੋ ਹਜ਼ਾਰ ਪੱਚੀ ਨੂੰ ਐਕਸਪਾਇਰ ਹੋ ਗਿਆ ਸੀ ਤੇ ਨੈਗੋਸੀਏਸ਼ਨਸ ਜੁਲਾਈ ਅਠਾਰਾਂ ਦੋ ਹਜ਼ਾਰ ਪੱਚੀ ਨੂੰ ਬ੍ਰੇਕਡਾਊਨ ਹੋਈਆਂ ਸਨ। ਉਸ ਤੋਂ ਬਾਅਦ ਪੱਚੀ ਅਗਸਤ ਦੋ ਹਜ਼ਾਰ ਪੱਚੀ ਨੂੰ ਲਗਭਗ ਬਾਨਵੇਂ ਪੁਆਇੰਟ ਸੱਤ ਫੀਸਦ ਮੈਂਬਰਸ ਨੇ ਸਟ੍ਰਾਈਕ ਲਈ ਵੋਟ ਕੀਤਾ ਸੀ ਤੇ ਦੋ ਸਤੰਬਰ ਦੋ ਹਜ਼ਾਰ ਪੱਚੀ ਤੋਂ ਜੌਬ ਐਕਸ਼ਨ ਆਫੀਸ਼ੀਅਲੀ ਸ਼ੁਰੂ ਹੋ ਗਿਆ ਸੀ। ਯੂਨੀਅਨ ਦੀਆਂ ਮੇਨ ਡਿਮਾਂਡਸ ਨੇ ਚਾਰ ਪਰਸੈਂਟ ਵੇਜ ਇੰਕਰੀਜ਼ ਪਹਿਲੇ ਸਾਲ ਲਈ ਤੇ ਚਾਰ ਪਰਸੈਂਟ ਜਾਂ ਫਿਰ ਇਨਫਲੇਸ਼ਨ ਰੇਟ C P I, ਜੋ ਵੀ ਵੱਧ ਹੋਵੇ, ਦੂਜੇ ਸਾਲ ਲਈ। ਨਾਲ ਹੀ better classification system, remote work options ਤੇ ਲੋਅਰ ਪੇਡ ਵਰਕਰਸ ਲਈ ਐਕਸਟਰਾ ਪੇ ਸਟੈਪ। ਯੂਨੀਅਨ ਦਾ ਕਹਿਣਾ ਹੈ ਕਿ ਅਫੋਰਡੇਬਿਲਟੀ ਕ੍ਰਾਈਸਿਸ ਕਾਰਨ ਬਹੁਤ ਵਰਕਰਸ ਆਪਣੀ ਜੌਬ ਛੱਡਣ ਬਾਰੇ ਸੋਚ ਰਹੇ ਨੇ ਅਤੇ ਇਸ ਵੇਲੇ ਇੱਕੀ ਅਕਤੂਬਰ ਦੋ ਹਜ਼ਾਰ ਪੱਚੀ ਤੱਕ ਸਟ੍ਰਾਈਕ ਸੱਤ ਹਫ਼ਤੇ ਤੋਂ ਵੱਧ ਚੱਲ ਰਹੀ ਹੈ ਤੇ ਲਗਭਗ ਪੱਚੀ ਹਜ਼ਾਰ ਵਰਕਰਸ ਚਾਰ ਸੌ ਸੱਤਰ ਤੋਂ ਵੱਧ ਵਰਕ ਸਾਈਟਸ ਤੇ ਪਿਕਟ ਲਾਈਨਸ ਤੇ ਨੇ। ਗਵਰਨਮੈਂਟ ਤੇ ਯੂਨੀਅਨ ਹੁਣ ਨਾਨ ਬਾਈਂਡਿੰਗ ਮੀਡੀਏਸ਼ਨ 'ਚ ਨੇ। ਮੀਡੀਏਟਰਸ ਵਿੰਸ ਰੇਡੀ ਤੇ ਅਮੈਂਡਾ ਰੋਜਰਸ ਦੋਵੇਂ ਪਾਸਿਆਂ ਨੂੰ ਫੇਅਰ ਡੀਲ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਇਸ ਸਟ੍ਰਾਈਕ ਦਾ ਪ੍ਰਭਾਵ ਕਈ ਗਵਰਨਮੈਂਟ ਸਰਵਿਸਿਜ਼, ਜਿਵੇਂ ਕਿ driver licensing, hunting permits, correctional facilities, liquor distribution ਤੇ ਕੈਨੇਬਿਸ ਸਟੋਰ ਤੇ ਪੈ ਰਿਹਾ ਹੈ, ਜਿੱਥੇ ਡਿਲੇਜ਼ ਤੇ ਕਲੋਜ਼ਰਸ ਦੇਖਣ ਨੂੰ ਮਿਲ ਰਹੇ ਨੇ। ਇਸ ਸਟ੍ਰਾਈਕ ਕਾਰਨ ਹਸਪਿਟੈਲਿਟੀ ਤੇ ਬਿਜ਼ਨਸ ਸੈਕਟਰਸ ਤੇ ਵੀ ਬਹੁਤ ਪ੍ਰੈਸ਼ਰ ਪਹੁੰਚ ਰਿਹਾ ਹੈ। ਯੂਨੀਅਨ ਦਾ ਕਹਿਣਾ ਹੈ ਕਿ ਉਹ ਪਿਕਟ ਲਾਈਨਸ ਜਾਰੀ ਰੱਖਣਗੇ ਜਦ ਤੱਕ ਗਵਰਨਮੈਂਟ ਵੱਲੋਂ ਫੇਅਰ ਵੇਜ ਆਫਰ ਨਹੀਂ ਭੇਜਿਆ ਜਾਂਦਾ। ਯੂਨੀਅਨ ਦਾ ਕਹਿਣਾ ਹੈ ਕਿ ਅਸੀਂ ਉਮੀਦ ਕਰਦੇ ਹਾਂ ਕਿ ਮੀਡੀਏਸ਼ਨ ਨਾਲ ਦੋਵੇਂ ਪਾਸੇ ਇੱਕ ਫੇਅਰ ਤੇ ਸਸਟੇਨੇਬਲ ਐਗਰੀਮੈਂਟ ਤੇ ਪਹੁੰਚਣ, ਤਾਂ ਜੋ B C ਦੀਆਂ ਪਬਲਿਕ ਸਰਵਿਸਿਜ਼ ਜਲਦੀ ਨਾਰਮਲ ਹੋ ਜਾਣ। Red F M ਦੇ ਲਈ Gagandeep Singh ਦੀ Report.